ਜੇ ਨਰੇਗਾ ਆਊਗੀ ਤਾਂ ਹੀ ਕਰਾਂਗੇ ਪੁੱਤ। ਸਰਪੰਚਾਂ ਨੇ ਜਿਤਾਉਂਦੇ ਹਾਂ, ਉਹ ਵਿਚਾਰਿਆਂ ਦੀ ਚੱਲਣ ਨਹੀਂ ਦਿੰਦੇ ਹੈਗੇ ਕੋਈ। ਹੋਰ ਕੀ ਕਰਾਂ ਪੁੱਤ, ਨਰੇਗਾ ਆਜੂ, ਮਾੜੇ ਮੋਟੇ ਨਿਆਣਿਆਂ ਗੱਲ ਵਗ ਜਾਏ ਕਰਾਂ।
ਜੀ।
ਸਿਰ ਦਾ ਸਾਈਂ ਹੈ ਨਹੀਂ, ਆਪੇ ਪਕਾਉਂਦੀ ਹਾਂ, ਜਲੀਆਂ ਬੁੱਝੀਆਂ ਜਿਹੀਆਂ ਪਕਾ ਕੇ ਖਾ ਲੈਂਦੀ ਹਾਂ। ਜੇ ਦੋ ਪੈਸੇ ਕਮਾਵਾਂਗੇ ਤਾਂ ਹੀ ਖਾਵਾਂਗੇ ਨਿਆਣੇ ਵੀ।
ਕੀ ਕਰੀਏ ਪਿੰਡ ਦੇ ਪੰਚ ਸਰਪੰਚਾਂ ਨੂੰ ਵੋਟਾਂ ਪਾ ਕੇ ਅਸੀਂ, ਠੀਕ ਹੈ।
ਬਿਲਕੁਲ ਜੀ।
ਵਿਧਵਾ ਇੱਕ ਜਵਾਕ ਆ ਮੇਰਾ। ਜੇ ਅਸੀਂ ਨਰੇਗਾ 'ਚ ਕੋਈ ਕਰਾਂਗੇ ਮਿਹਨਤ ਤਾਂ ਆਪਣੇ ਬੱਚੇ ਨੂੰ ਵੀ ਸਹਾਰਾ ਲੱਗੂਗਾ, ਅਸੀਂ ਆਪਣੀ ਦਵਾਈ ਬੂਟੀ ਵੀ ਲਵਾਂਗੇ। ਪਿਛਲੇ ਸਾਲ ਦੇ ਵਿੱਚ ਪੰਤਾਲੀ ਦਿਨ ਲੱਗੇ ਸਾਡੇ, ਬਾਕੀ ਵੇਸਟ ਗਏ, ਚੱਲਣ ਨਹੀਂ ਦਿੱਤੀ।
ਠੀਕ ਹੈ ਜੀ।
ਹੁਣ ਆ ਚੜ੍ਹ ਗਿਆ, ਛੇ ਦਿਨ ਲੱਗੇ ਨੇ। ਹੁਣ ਸਾਨੂੰ ਇਹ ਆਸ ਨਹੀਂ ਵੀ ਪੂਰਾ ਸਾਲ ਸਾਡੀ ਨਰੇਗਾ ਚੱਲ ਜੂ ਜਾਂ ਨਹੀਂ ਚੱਲ ਜੂ। ਐਮ ਐਲ ਏ ਘਰਾਂ ਗਏ, ਸਾਨੂੰ ਆ ਧੱਕੇ ਦੇ ਦੇ ਭਜਾਉਣ।
ਜੀ।
ਇਸ ਵਾਸਤੇ ਥੋੜ੍ਹਾ ਅਸੀਂ ਬਣਾਉਂਦੇ ਹਾਂ, ਜਾਂ ਸਾਡੇ ਘਰੇ ਆਉਂਦੇ ਹਾਂ, ਅਸੀਂ ਕਿੰਨਾ ਸਤਿਕਾਰ ਕਰਦੇ ਹਾਂ।
ਜਦੋਂ ਸਾਡੇ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਲੈ ਕੇ ਗਿਆ ਵੋਟਾਂ, ਫਿਰ ਕੇਰਾਂ ਤਾਂ ਉਹਨੂੰ ਆਉਣ ਦਾ ਫਰਜ਼ ਬਣਦਾ ਨਾ ਸਾਡਾ ਦੁੱਖ ਪੁੱਛਣ ਦਾ। ਖਾਣ ਨੂੰ ਤਾਂ ਇਹਨਾਂ ਦੇ ਭੜੋਲੇ ਭਰਦੇ ਨੇ, ਕੋਈ ਸਾਡੇ ਤਾਂ ਨਹੀਂ ਭਰਦੇ ਜੀ।
ਇਹਦੇ ਨਾਲ ਤਾਂ ਮਰਨਾ ਹੀ ਠੀਕ ਆ, ਗਰੀਬ ਕਹਿੰਦੇ ਨੇ, ਇਹਦੇ ਨਾਲ ਤਾਂ ਬੰਦਾ ਰੱਬ ਚੱਕ ਕੇ ਲਵੇ।
ਸਾਨੂੰ ਕੀ ਪਤਾ ਵੀ ਕਿਹੜੇ ਮਸਲੇ ਹੱਲ ਹੋ ਰਹੇ ਨੇ। ਦੱਸ, ਅਸੀਂ ਤਾਂ ਉਹਦੇ ਕਰਕੇ ਆਉਂਦੇ ਹਾਂ ਵੀ ਸਾਡੀ ਭਾਈ ਕੋਈ ਗੱਲ ਹੋਊਗੀ, ਸਾਨੂੰ ਨਰੇਗਾ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਅਕਸਰ ਅਸੀਂ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ ਦਾ ਤੁਹਾਨੂੰ ਹਾਲ ਦਿਖਾਉਂਦੇ ਹਾਂ, ਪਿੰਡਾਂ ਦਾ ਸੱਭਿਆਚਾਰ ਦਿਖਾਉਂਦੇ ਹਾਂ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਬੀਬੀਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਅੱਜ ਇਸੇ ਸੱਥ ਪ੍ਰੋਗਰਾਮ ਦੇ ਦੌਰਾਨ ਅਸੀਂ ਪਿੰਡ ਬਾਗੜੀਏ ਪਹੁੰਚੇ। ਇਹ ਪਿੰਡ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦਾ ਪਿੰਡ ਆ, ਇਹ ਆਖਰੀ ਪਿੰਡ ਆ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ, ਇਹ ਤੋਂ ਬਾਅਦ ਪਟਿਆਲਾ ਦੀ ਹੱਦ ਸ਼ੁਰੂ ਹੋ ਜਾਂਦੀ ਆ। ਅਸੀਂ ਗੱਲਬਾਤ ਕਰਦੇ ਕਰਦੇ ਜਦੋਂ ਬੀਬੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਸਾਡਾ ਵੀ ਰੋਣਾ ਨਿਕਲਿਆ ਆ, ਕਿਉਂਕਿ ਉਹ ਬੀਬੀਆਂ ਦਾ ਦਰਦ, ਜੋ ਬੀਬੀਆਂ ਦਾ ਦਰਦ ਹੈ ਵਿਧਾਇਕ ਦੇ ਲਈ, ਵਿਧਾਇਕ ਨੂੰ ਉਹ ਲਾਹਣਤਾਂ ਪਾਉਂਦੇ ਦਿਖੇ ਤੇ ਵਿਧਾਇਕ ਨੂੰ ਇਹ ਵੀ ਕਹਿਤਾ ਵੀ ਤਿੰਨ ਸਾਲ ਪਹਿਲਾਂ ਆਇਆ ਸੀ, ਤੂੰ ਵੋਟਾਂ ਮੰਗਣ ਆਇਆ ਸੀ, ਅਸੀਂ ਤੈਨੂੰ ਵੋਟਾਂ ਪਾਈਆਂ, ਪਰ ਹੁਣ ਅਗਲੀ ਵਾਰ ਜੇ ਤੂੰ ਆਇਆ ਤਾਂ ਤੈਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ। ਵਿਧਾਇਕ ਨੂੰ, ਵਿਧਾਇਕ ਸਾਹਿਬ ਰਾਏ ਸਾਹਿਬ ਨੂੰ ਉਹ ਆਪਣੀ ਪੁਕਾਰ ਲਾ ਰਹੀਆਂ ਨੇ ਵੀ ਤਿੰਨ ਸਾਲ ਤਾਂ ਸਾਡੀ ਨਹੀਂ ਸੁਣੀ, ਹੁਣ ਆ ਜਾਓ, ਹੁਣ ਆ ਕੇ ਗੱਲਬਾਤ ਸੁਣੋ। ਉਹ ਬੀਬੀਆਂ ਦਾ ਦਰਦ, ਦੁੱਖ ਤਕਲੀਫਾਂ ਤੁਹਾਨੂੰ ਵੀ ਸੁਣਾਉਣੇ ਆ। ਆਓ ਚੱਲੀਏ, ਬੀਬੀਆਂ ਤੁਹਾਨੂੰ ਦਰਦ ਸੁਣਾਈਏ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਮ ਹੈ ਜੀ?
ਠੀਕ ਆ ਬੁੱਗੇ।
ਠੀਕ ਹੈ, ਹੋਰ ਮਾਤਾ ਜੀ?
ਹੁਣ ਪੁੱਤ ਵਿਹਲੇ ਆ, ਕੋਈ ਦਿਹਾੜੀ ਜੱਤਾ ਆਊਗਾ ਤਾਂ ਹੀ ਖਾਵਾਂਗੇ, ਮੇਰੇ ਤਾਂ ਕੋਈ ਕਰਨੇ ਵਾਲਾ ਵੀ ਨਹੀਂ ਹੈ।
ਜੀ ਜੀ। ਜੀ ਜੀ।
ਹਾਂ, ਮਕਾਨ ਦੀ ਜਗ੍ਹਾ ਮਕਾਨ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਹੋਰ ਕੀ ਕਰਾਂ ਪੁੱਤ, ਨਰੇਗਾ ਆਜੂ, ਮਾੜੇ ਮੋਟੇ ਨਿਆਣਿਆਂ ਗੱਲ ਵਗ ਜਾਏ ਕਰਾਂ।
ਜੀ ਜੀ।
ਹਾਂ, ਹੋਰ ਇੰਨਾ ਕੁ ਕਰ ਸਕਦੇ ਹਾਂ ਪੁੱਤ, ਹੋਰ ਤਾਂ ਕੁਛ ਨਹੀਂ ਕਰ ਸਕਦੇ ਹੈਗੇ।
ਠੀਕ। ਜੀ ਜੀ ਜੀ।
ਨਿਆਣੇ ਵੀ ਕਿੰਨਾ, ਕੁੜੀਆਂ ਕਿੰਨੀ ਕਰ ਲੈਣਗੀਆਂ ਕਿ ਨਹੀਂ?
ਜੀ।
ਹਾਂ,
ਮਾਤਾ, ਉਮਰ ਕਿੰਨੀ ਹੋ ਗਈ?
ਉਮਰ ਤਾਂ ਮੇਰੀ ਖਾਸਾ ਹੈ ਬੁੱਗੇ, ਪੰਜਾਹ ਸੱਠ ਸਾਲ ਦੀ ਹੈ।
ਅੱਛਾ।
ਬਿਮਾਰੀਆਂ ਨੂੰ ਮਾਰ ਲਈ। ਸਿਰ ਦਾ ਸਾਈਂ ਹੈ ਨਹੀਂ, ਆਪੇ ਪਕਾਉਂਦੀ ਹਾਂ, ਜਲੀਆਂ ਬੁੱਝੀਆਂ ਜਿਹੀਆਂ ਪਕਾ ਕੇ ਖਾ ਲੈਂਦੀ ਹਾਂ, ਦਿਖਦਾ ਨਹੀਂ ਹੈਗਾ ਅੱਖਾਂ 'ਤੇ।
ਜੀ, ਚਲੋ ਕੋਈ ਨਹੀਂ।
ਹੋਰ ਪੁੱਤ ਕੀ ਕਰੀਏ ਹੁਣ, ਸੋਟੇ ਨਾਲ ਚੱਲਦੇ ਹਾਂ, ਕਰ ਲੈਂਦੇ ਹਾਂ ਮਾੜਾ ਮੋਟਾ।
ਜੀ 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 ਜੀ
ਹੂੰ ਜੇ ਨਰੇਗਾ ਆਊਗੀ ਤਾਂ ਹੀ ਕਰਾਂਗੇ ਪੁੱਤ। ਸਰਪੰਚਾਂ ਨੇ ਜਿਤਾਉਂਦੇ ਹਾਂ, ਉਹ ਵਿਚਾਰਿਆਂ ਦੀ ਚੱਲਣ ਨਹੀਂ ਦਿੰਦੇ ਹੈਗੇ ਕੋਈ। ਹਾਂ, ਆਪਾਂ ਬੈਠੇ ਹਾਂ ਵਿਹਲੇ। ਆ ਕਿੰਨੀ ਸੰਗਤ ਆ, ਸਾਰੀ ਬੈਠੀ ਹੈ ਵਿਹਲੀ। ਜੇ ਦੋ ਪੈਸੇ ਕਮਾਵਾਂਗੇ ਤਾਂ ਹੀ ਖਾਣਗੇ ਨਿਆਣੇ ਵੀ, ਬਿਨਾਂ ਕਮਾਏ ਤਾਂ ਕੋਈ ਨਹੀਂ ਮਿਲਦਾ।
ਬਿਲਕੁਲ
ਕਰੇ ਤੇ ਬਿਨਾਂ ਤਾਂ ਰੋਟੀ ਵੀ ਨਹੀਂ ਮੂੰਹ 'ਚ ਜਾਂਦੀ।
ਬਿਲਕੁਲ।
ਹੂੰ।
ਹੋਰ ਮਾਤਾ ਜੀ ਕਿਵੇਂ ਹੋ?
ਠੀਕ ਹੈ ਵੀਰੇ, ਠੀਕ ਹੈ ਬਾਈ, ਵਧੀਆ, ਜਿਹੜਾ ਟਾਈਮ ਲੰਘ ਰਿਹਾ ਵਧੀਆ।
ਠੀਕ ਹੈ ਜੀ। ਜੀ ਜੀ
ਠੀਕ ਹੈ, ਘਰੇ ਬੈਠੇ ਆ, ਵਿਹਲੇ ਬਿਠਾ ਰੱਖੇ ਆ। ਠੀਕ ਹੈ, ਕੀ ਕਰੀਏ ਪਿੰਡ ਦੇ ਪੰਚ ਸਰਪੰਚਾਂ ਨੂੰ ਵੋਟਾਂ ਪਾ ਕੇ ਅਸੀਂ।
ਠੀਕ ਹੈ ਜੀ।
ਠੀਕ ਹੈ, ਵਿਧਵਾ, ਇੱਕ ਜਵਾਕ ਆ ਮੇਰਾ, ਗੱਡੀ ਚਲਾਉਂਦਾ, ਕਿੰਨੀ ਕੁ ਕਮਾਈ ਹੈ ਗੱਡੀ ਦੀ ਦੇਖ ਲਓ ਤੁਸੀਂ।
ਬਿਲਕੁਲ ਜੀ। ਜੀ ਠੀਕ ਹੈ ਜੀ। ਠੀਕ ਹੈ ਜੀ। ਜੀ ਜੀ
ਹੈਂ, ਉਹ ਸਾਨੂੰ ਪਾਲੂ ਜਾਂ ਦਵਾਈਆਂ ਬੂਟੀਆਂ ਦਵਾਊ?
ਜੀ
ਹੈਂ, ਜੇ ਅਸੀਂ ਨਰੇਗਾ 'ਚ ਕੋਈ ਕਰਾਂਗੇ ਮਿਹਨਤ ਤਾਂ ਆਪਣੇ ਬੱਚੇ ਨੂੰ ਵੀ ਸਹਾਰਾ ਲੱਗੂਗਾ, ਅਸੀਂ ਆਪਣੀ ਦਵਾਈ ਬੂਟੀ ਵੀ ਲਵਾਂਗੇ, ਠੀਕ ਹੈ, ਤਾਂ ਸਾਡਾ ਟਾਈਮ ਪਾਸ ਹੋਊਗਾ।
ਜੀ ਜੀ ਠੀਕ ਹੈ ਜੀ।
ਪਿਛਲੇ ਸਾਲ ਦੇ ਵਿੱਚ ਪੰਤਾਲੀ ਦਿਨ ਲੱਗੇ ਸਾਡੇ, ਬਾਕੀ ਵੇਸਟ ਗਏ, ਚੱਲਣ ਨਹੀਂ ਦਿੱਤੀ।
ਠੀਕ ਹੈ ਜੀ।
ਹੁਣ ਆ ਚੜ੍ਹ ਗਿਆ, ਛੇ ਦਿਨ ਲੱਗੇ ਨੇ।
ਜੀ
ਹੁਣ ਸਾਨੂੰ ਇਹ ਆਸ ਨਹੀਂ ਵੀ ਪੂਰਾ ਸਾਲ ਸਾਡੀ ਨਰੇਗਾ ਚੱਲ ਜੂ ਜਾਂ ਨਹੀਂ ਚੱਲ ਜੂ। ਕੀ ਕਰੀਏ? ਹੈਂ, ਐਮ ਐਲ ਏ ਆਇਆ ਜਦ ਵੋਟਾਂ ਲੈਣੀਆਂ ਸੀਗੀਆਂ, ਹੱਥ ਬੰਨ੍ਹ ਬੰਨ੍ਹ ਕੇ ਗਿਆ ਸੀ, ਉਹਨੂੰ ਦਿਖਾਇਆ।
ਜੀ
ਸਾਡੇ ਕੋਲ ਕਿਤੇ ਕੂੜਾ ਗੇਰਨੇ ਨੂੰ ਥਾਂ ਨਹੀਂ ਹੈਗਾ ਬਾਈ।
ਜੀ
ਅਸੀਂ ਆਪਣੇ ਘਰ 'ਚ ਰੱਖਦੇ ਹਾਂ ਡਸਟਬਿਨ, ਜਦ ਭਰ ਜਾਂਦਾ ਫਿਰ ਅਸੀਂ ਖਦਾਨਾ ਖਦੂਨਾ 'ਚ ਗੇਰ ਕੇ ਆਉਂਦੇ ਹਾਂ।
ਜੀ ਜੀ
ਦੱਸੋ ਕੀ ਕਰੀਏ ਅਸੀਂ ਬਣਾ ਕੇ ਪੰਚ ਸਰਪੰਚ? ਹੈ ਵੀ ਬਹੁਤ ਸਾਨੂੰ ਜ਼ਿਆਦਾ ਔਖਾ ਵੀਰੇ। ਅਸੀਂ ਕਹਿੰਦੇ ਸਾਡੀ ਨਰੇਗਾ ਚੱਲੇ, ਸਾਡਾ ਕੰਮਕਾਰ ਚੱਲੇ, ਸਾਨੂੰ ਕੋਈ ਗਿੱਠ ਜਗ੍ਹਾ ਮਿਲੇ, ਸਾਡੀ ਕੋਈ ਸੁਣੇ, ਸਾਨੂੰ ਕੂੜਾ ਗੇਰਨੇ ਨੂੰ ਜਗ੍ਹਾ ਮਿਲੇ।
ਜੀ
ਹੈਂ, ਵੀ ਅਸੀਂ ਕਿਆ ਕਰੀਏ ਇਹਨਾਂ ਨੂੰ ਵੋਟਾਂ ਪਾ ਕੇ?
ਬਿਲਕੁਲ ਜੀ।
ਫਿਰ ਮੁੜ ਕੇ ਤਿੰਨ ਸਾਲ ਹੋ ਗਏ, ਅੱਜ ਤੱਕ ਸਾਨੇ ਦੇਖਿਆ ਨਹੀਂ ਹੈਗਾ ਵੀ ਕਿੱਥੇ ਆ ਉਹ ਸਰਪੰਚ, ਉਹ ਜਰਾ ਉਹ ਕੀ ਕਹਿੰਦੇ ਨੇ ਐਮ ਐਲ ਏ।
ਜੀ ਜੀ
ਘਰਾਂ ਗਏ, ਸਾਨੂੰ ਐਂ ਧੱਕੇ ਦੇ ਦੇ ਭਜਾਉਣ।
ਜੀ
ਇਸ ਵਾਸਤੇ ਥੋੜ੍ਹਾ ਅਸੀਂ ਬਣਾਉਂਦੇ ਹਾਂ। ਜਾਂ ਸਾਡੇ ਘਰੇ ਆਉਂਦੇ ਹਾਂ, ਅਸੀਂ ਕਿੰਨਾ ਸਤਿਕਾਰ ਕਰਦੇ ਹਾਂ। ਕੋਈ ਸਰਪੰਚ ਆਵੇ, ਕੋਈ ਵੀ ਆਵੇ, ਐਮ ਐਲ ਏ ਆਵੇ, ਅਸੀਂ ਐਂ ਕਹਿੰਦੇ ਵੀ ਕਿੱਥੇ ਬਿਠਾਈਏ।
ਬਿਲਕੁਲ ਜੀ।
ਜਦ ਅਸੀਂ ਜਾਂਦੇ ਹਾਂ ਫਿਰ ਦਰਵਾਜ਼ੇ ਲਾਉਂਦੇ ਨੇ। ਇਹੀ ਗੱਲ ਸਾਡੇ ਕੋਲ ਚਾਹੀਦਾ ਵਾ, ਗਰੀਬਾਂ ਗੱਲ ਬਣਨਾ।
ਐਮ ਐਲ ਏ ਕਿਹੜਾ ਮਾਤਾ ਜੀ ਉਰੇ?
ਆਹ ਇਹ ਰਾਏ ਕਹਿੰਦੇ ਨੇ ਵੀ ਝਾੜੂ ਵਾਲਾ ਰਾਏ ਸਿੰਘ।
ਹਾਂਜੀ, ਜੀ ਰਾਏ ਸਿੰਘ, ਠੀਕ ਹੈ ਜੀ।
ਹਾਂ, ਹੈਂ, ਦੱਸੋ ਅਸੀਂ ਮਾੜਾ ਤਾਂ ਨਹੀਂ ਕਰਤਾ ਜੇ ਵੋਟਾਂ ਪਾਤੀਆਂ?
ਬਿਲਕੁਲ
ਫਿਰ ਸਾਡਾ ਹੀ ਰੁਜ਼ਗਾਰ ਬੰਦ ਕਰਿਆ ਪਿਆ। ਫਿਰ ਅਸੀਂ ਕਿਆ ਕਰਾਂ?
ਜੀ।
ਗਾਹਾਂ ਨੂੰ ਹੈਗੀ ਉਮੀਦ ਕੋਈ ਵੀ ਸਾਤੋਂ ਕੋਈ ਲੈ ਲੂ ਵੋਟ? ਗਾਹਾਂ ਨੂੰ ਹੋਰ ਦਾ ਵੀ ਅੱਗਾ ਮਾਰਦੇ ਨੇ।
ਬਿਲਕੁਲ
ਠੀਕ ਹੈ ਵੀਰੇ, ਅਸੀਂ ਤਾਂ ਇਹਨਾਂ ਬਹੁਤ ਦੁਖੀ ਹਾਂ ਸਾਡੇ ਕੰਮਕਾਰਾਂ ਤੋਂ, ਜਿਹੜੇ ਸਾਡੇ ਕੰਮਕਾਰ ਨਹੀਂ ਚੱਲਦੇ ਹੈਗੇ।
ਜੀ।
ਹੈਂ, ਹੁਣ ਤੀਏ ਚੌਥੇ ਦਿਨ ਵਿਚਾਰੇ ਇਕੱਠ ਕਰ ਲੈਂਦੇ ਨੇ, ਬੁਲਾ ਲੈਂਦੇ ਨੇ, ਆ ਜਾਂਦੇ ਹਾਂ। ਸਾਨੂੰ ਐਂ ਹੁੰਦਾ ਵੀ ਚੱਲ ਸਾਡਾ ਕੋਈ ਫਾਇਦਾ ਹੋਊਗਾ, ਪਰ ਸਾਡਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਜੀ ਜੀ
ਹਾਂ, ਸਾਡੀ ਕੋਈ ਨਰੇਗਾ, ਸਾਨੂੰ ਤਾਂ ਨਰੇਗਾ ਹੀ ਆ, ਹੋਰ ਸਾਨੇ ਕੀ ਕਰਨੇ ਨੇ? ਸਾਨੇ ਦੱਸੋ ਹੋਰ ਕੀ ਕੰਮ ਕਰਨਾ? ਇਹੀ ਰੁਜ਼ਗਾਰ ਆ ਵੀ ਚੱਲ ਸਾਡਾ ਰੁਜ਼ਗਾਰ ਚੱਲੀ ਜਾਊਗਾ।
ਬਿਲਕੁਲ ਜੀ।
ਅਸੀਂ ਜਿਹੜਾ ਕੋਈ ਕਹਿੰਦਾ ਜਿੱਧਰ ਨੂੰ ਅਸੀਂ ਹੋ ਲੈਂਦੇ ਹਾਂ।
ਜੀ
ਜੇ ਸਾਡਾ ਉਹੀ ਕੰਮ ਨਹੀਂ ਚੱਲਦਾ ਫਿਰ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਫਿਰ ਅਸੀਂ ਆਪਣੇ ਘਰ 'ਚ ਠੀਕ ਆ।
ਬਿਲਕੁਲ ਜੀ।
ਜਿਵੇਂ ਹੁਣ ਭੁੱਖ ਤੇ ਅਸੀਂ ਆਪਣੇ ਘਰ 'ਚ ਕੱਟਦੇ ਹਾਂ। ਹੁਣ ਮੇਰੇ ਵਰਗੀ ਤਾਂ ਬੱਲਾ ਵੀ ਨਹੀਂ ਚੁੱਕ ਸਕਦੀ ਵੀਰੇ, ਬੀਬੀ, ਸ਼ੂਗਰ, ਯੂਰੀਆ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਦਵਾਈ ਵੀ ਲੈਣੀ ਆ।
ਜੀ
ਹੁਣ ਮੇਰੇ ਤੇ ਨਹੀਂ ਹੁੰਦਾ ਬਾਹਰ ਕੰਮ, ਨਰੇਗਾ 'ਚ ਚੱਲ ਆ ਜਾਂਦੀ ਆ, ਮਾੜਾ ਮੋਟਾ ਕਰ ਲਈਦਾ, ਦਿਹਾੜੀ ਪੈ ਜਾਂਦੀ ਆ। ਠੀਕ ਹੈ, ਆਪਣਾ ਜੋਗਾ ਕਰ ਲੈਂਦੇ ਦਿਹਾੜੀ ਜੋਗਾ। ਹੈਂ, ਹੋਰ ਦੱਸੋ ਕੀ ਕਰੀਏ, ਕਿੱਧਰ ਜਾਈਏ ਅਸੀਂ, ਕਿਹਨੂੰ ਕਹੀਏ ਜਾ ਕੇ, ਕਿਹਦਾ ਦਰਵਾਜ਼ਾ ਖਟਕਾਈਏ?
ਜੀ ਜੀ
ਜਦ ਅਸੀਂ ਵੋਟ ਉਹਨੂੰ ਪਾਈਏ, ਅਸੀਂ ਤਾਂ ਉਸੇ ਨੂੰ ਕਹਿਣਾ। ਫਿਰ ਜੇ ਪਿੰਡ 'ਚ ਅਸੀਂ ਕਿਸੇ ਨੂੰ ਕਹਿੰਦੇ ਕੋਈ ਸੁਣਦਾ, ਉਹਦੀ ਚੱਲਣ ਨਹੀਂ ਦਿੰਦੇ।
ਫਿਰ ਕੀ ਕਰੂ ਬੰਦਾ? ਇਹਦੇ ਨਾਲ ਤਾਂ ਮਰਨਾ ਹੀ ਠੀਕ ਆ। ਗਰੀਬ ਕਹਿੰਦੇ ਨੇ, ਇਹਦੇ ਨਾਲ ਤਾਂ ਬੰਦਾ ਰੱਬ ਚੱਕ ਕੇ ਲਵੇ, ਉਹੀ ਠੀਕ ਆ। ਦੱਸੋ ਕਿਆ ਕਰੀਏ, ਕਿੱਥੇ ਜਾਈਏ, ਕਿਹਨੂੰ ਕਹੀਏ ਬਾਈ ਅਸੀਂ? ਹੈਂ, ਅਸੀਂ ਤਾਂ ਬਹੁਤ ਬਾਈ ਦੁਖੀ ਹੋਏ ਪਏ ਹਾਂ। ਸਾਡੇ ਪਿੰਡ ਵਰਗਾ ਕੋਈ ਪਿੰਡ ਨਹੀਂ ਹੈਗਾ ਮਾੜਾ, ਜਿੰਨਾ ਉਰੇ ਲੋਕਾਂ ਨੇ ਨਾ ਬਹੁਤ ਦੁਖੀ ਕਰਿਆ। ਜਿਹੜਾ ਕੋਈ ਚੰਗਾ ਹੁੰਦਾ ਉਹਨੂੰ ਕਰਨ ਨਹੀਂ ਦਿੰਦੇ ਹੈਗੇ।
ਐਂ ਵੀਰ ਕਣਕ ਮਿਲਦੀ ਤੇ ਉਹ ਵੀ ਸਮਝਦੇ ਇੰਨੀ ਕੁ ਕਣਕ ਗੱਲ ਵੀ ਕੀ ਬਣਦਾ। ਹਾਂ, ਪੰਜ ਕਿੱਲੋ। ਪੰਜ ਕਿੱਲੋ ਗੱਲ ਵੀ ਕੀ ਬਣਦਾ ਹੁਣ ਛੇ ਮਹੀਨੇ ਬਾਅਦ, ਤਿੰਨ ਮਹੀਨੇ ਉਹ ਵੀ ਕਟਾਤੀਆਂ, ਉਹ ਵੀ ਘੱਟ ਕਰਾਤੀਆਂ। ਵੀ ਹੁਣ ਅਸੀਂ ਦੱਸ ਹੁਣ ਕੀ ਕਰੀਏ ਕੀ ਨਾ। ਬੱਚੇ ਸਾਡੇ ਨਹੀਂ ਕੋਈ ਲੱਗਿਆ, ਬਸ ਸਭ ਘਰਾਂ ਵਿਹਲੇ ਬੈਠੇ ਨੇ ਹੁਣ। ਗਰੀਬਾਂ ਨੂੰ ਹੁਣ ਦੱਸ ਕੀ ਬਣਦਾ ਇੰਨੀ ਕੁ ਮਿਹਨਤ ਦਿਹਾੜੀ ਨਾਲ ਵੀ।
ਦੇਖੋ ਵੀਰ ਜੀ, ਸਾਡੇ ਪਿੰਡ ਆਉਂਦਾ ਤੀ ਇਹ ਰਾਏ ਸਿੰਘ, ਇਹਨਾਂ ਮੂਹਰੇ ਅਸੀਂ ਨੇ ਹੱਥ ਵੀ ਬੰਨੇ ਵੀ ਸਾਡਾ ਸ- ਕੰਮ ਚੱਲਣਾ ਚਾਹੀਦਾ, ਸਾਨੂੰ ਦੋ ਗਿੱਠ ਧਰਤੀ ਮਿਲਣੀ ਚਾਹੀਦੀ ਆ ਕੂੜਾ ਸਿੱਟਣ ਵਾਸਤੇ, ਕੋਈ ਸਾਡੇ ਪਿੰਡ 'ਚ ਵਧੀਆ ਸ- ਉਹ ਹੋਣੀਆਂ ਚਾਹੀਦੀਆਂ ਨੇ ਸਹੂਲਤਾਂ, ਪਰ ਨਹੀਂ।
ਜੀ।
ਸਾਡੇ ਨਾਗਰਾ ਸਾਹਿਬ 'ਤੇ ਸਾਨੂੰ ਅੱਠਵੇਂ ਦਿਨ ਆ ਕੇ ਇਹ ਪੁੱਛਦਾ ਤੇ ਵੀ ਸੋ ਬੀਬੀਓ ਤੁਸੀਂ ਠੀਕ ਰਹਿ ਰਹੀ ਹੋ ਜਾਂ ਤੁਹਾਡੀ ਨਰੇਗਾ ਚੱਲ ਰਹੀ ਆ ਜਾਂ ਨਾ ਚੱਲ ਰਹੀ ਆ। ਅਸੀਂ ਉਹਨੂੰ ਮਾੜਾ ਨਹੀਂ ਕਹਿ ਸਕਦੇ, ਪਰ ਸਾਡੇ ਝਾੜੂ ਵਾਲਾ ਆ ਕੇ ਨਾ ਵੜੇ ਜੀ। ਇੰਨਾ ਸਾਨੂੰ ਅਸੀਂ ਉਹਨੂੰ ਉਹ ਕਰਦੇ ਹਾਂ। ਸਾਡੀ ਉਹਨੇ ਤਿੰਨ ਸਾਲਾਂ ਵਿੱਚ ਦੀ ਆ ਕੇ ਇਹ ਖਬਰ ਨਹੀਂ ਪੁੱਛੀ ਤੁਸੀਂ ਮਰ ਗਏ ਕਿ ਹੈਗੇ ਹੋ। ਇੰਨਾ ਉਹ ਨਹੀਂ ਕਰਨਾ ਚਾਹੀਦਾ। ਜਦੋਂ ਸਾਡੇ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਲੈ ਕੇ ਗਿਆ ਵੋਟਾਂ, ਫਿਰ ਕੇਰਾਂ ਤਾਂ ਉਹਨੂੰ ਆਉਣ ਦਾ ਫਰਜ਼ ਬਣਦਾ ਨਾ ਸਾਡਾ ਦੁੱਖ ਪੁੱਛਣ ਦਾ ਵੀ ਬੀਬੀ ਤੁਸੀਂ ਸੁਖੀ ਵਸ ਰਹੀ ਹੋ ਕਿ ਦੁਖੀ ਵਸ ਰਹੀ ਹੋ। ਜਿਹੜੇ ਹੁਣ ਵਿਚਾਰੀਆਂ ਵਿਧਵਾ ਨੇ, ਬੱਚੇ ਨੇ ਜਿਨ੍ਹਾਂ ਦੇ ਛੋਟੇ, ਉਹ ਨਰੇਗਾ ਦੇ ਸਿਰ ਤੋਂ ਪਾਲ ਰਹੇ ਨੇ। ਹੁਣ ਵਿੱਚ ਬੰਦੇ ਅਮਲੀ ਨੇ ਜੀ, ਠਾਮਲੀ ਨੇ, ਸ਼ਰਾਬੀ ਨੇ, ਨਹੀਂ ਕਮਾਈ ਦੇ ਰਹੇ ਜੀ। ਹੁਣ ਉਹ ਬੀਬੀਆਂ ਕਿੱਥੇ ਜਾਣਗੀਆਂ ਜੀ, ਜਦ ਸਾਡੇ ਪਿੰਡ 'ਚ ਨਰੇਗਾ ਹੀ ਨਹੀਂ ਚੱਲ ਰਹੀ, ਕੀ ਕਰਨਗੀਆਂ? ਹੁਣ ਬੱਚੇ ਪੜ੍ਹਾਈ ਤੋਂ ਵੀ ਔਖੇ ਨੇ, ਕਿਤਾਬਾਂ ਵੀ ਮੰਗਦੇ ਨੇ, ਕਾਪੀਆਂ ਵੀ ਮੰਗਦੇ ਨੇ, ਕਿੱਥੋਂ ਪੜ੍ਹਾਉਣਗੇ? ਵੀ ਬਹੁਤ ਸਾਡੇ ਪਿੰਡ ਦਾ ਤਾਂ ਬੁਰਾ ਹਾਲ ਹੋਇਆ ਪਿਆ। ਜਿਹੜਾ ਕੰਮ ਕਰਦੇ ਨੇ ਚੰਗਾ ਕਰਦੇ ਨੇ, ਉਹਨਾਂ ਨੂੰ ਜਦੇ ਰੋਕ ਆਉਂਦੇ ਨੇ, ਇਹ ਚੰਗੀ ਗੱਲ ਥੋੜ੍ਹੀ ਹੈ ਜੀ। ਹੁਣ ਸਾਡੇ ਤਾਂ ਜੀ ਚਾਹੇ ਕੋਈ ਜੱਟ ਆ ਜੇ, ਚਾਹੇ ਕੋਈ ਮੰਤਰੀ ਆ ਜੇ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ। ਅੱਜ ਅਸੀਂ ਕਹਿ ਚੱਲੇ, ਦੇਖੋ ਸਾਨੂੰ ਤੀਏ ਦਿਨ ਪਿੰਡ 'ਚ ਬੁਲਾ ਲੈਂਦੇ ਨੇ, ਅਸੀਂ ਆ ਜਾਂਦੇ ਹਾਂ। ਅਸੀਂ ਜਿੱਧਰ ਨੂੰ ਵੀ ਸਾਨੂੰ ਚਾਹੇ ਖੂਹ 'ਚ ਡੇਗਣ, ਚਾਹੇ ਟੋਬੇ 'ਚ ਗੇਰਨ, ਅਸੀਂ ਆਉਂਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਸਿਰਫ ਤਾਂ ਹੀ ਆਉਂਦੇ ਵੀ ਆਪਣਾ ਮਸਲਾ ਹੱਲ ਹੋਵੇ, ਇੱਕ ਮਸਲਾ ਹੱਲ ਹੋਵੇ
ਇੰਨਾ ਤਾਂ ਸੋਚਣਾ ਚਾਹੀਦਾ ਵੀ ਇਹ ਗਰੀਬ ਜਨਤਾ ਸਾਡੇ ਮਗਰ ਲੱਗਦੀ ਆ, ਖਾਣ ਨੂੰ ਤਾਂ ਇਹਨਾਂ ਦੇ ਭੜੋਲੇ ਭਰਦੇ ਨੇ, ਕੋਈ ਸਾਡੇ ਤਾਂ ਨਹੀਂ ਭਰਦੇ ਜੀ। ਪੰਚੀ ਸਰਪੰਚੀ ਇਹ ਖਾਣਗੇ ਜੀ, ਸਿਰਫ ਸਾਡੀ ਤਾਂ ਨਰੇਗਾ ਆ, ਉਹੀ ਸਾਨੂੰ ਮਿਲ ਰਹੀ ਆ। ਸਾਡੇ ਜ਼ਮੀਨ ਬਥੇਰੀ ਆ ਪੰਚਾਇਤੀ, ਉਹ ਵੀ ਫੰਡ ਇਹਨਾਂ ਨੂੰ ਬਚ ਰਹੇ ਜੀ। ਐਵੇਂ ਲਾ ਰਲ ਕੇ ਖਾਂਦਾ ਜੀ। ਸਾਡੇ ਦੇਖ ਨਾਗਰਾ ਤੀ ਜੀ, ਸਾਡੀ ਬਹੁਤ ਵਧੀਆ ਉਹਨੇ ਕਦਰ ਕਰੀ ਆ, ਅਸੀਂ ਉਹਨੂੰ ਅੱਜ ਵੀ ਸਹੀ ਗਿਣਦੇ ਹਾਂ ਜੀ। ਹਾਂ, ਸਾਡੀ ਨਰੇਗਾ ਨਹੀਂ ਬੰਦ ਹੁੰਦੀ ਤੀ, ਜਿਹੜੀਆਂ ਉਹਨੇ ਸਹੂਲਤਾਂ ਸਾਨੂੰ ਦੇਣੀਆਂ ਤੇ ਦੇ ਚੁੱਕਿਆ ਜੀ, ਪਰ ਇਹ ਸਾਡੇ ਪਿੰਡ 'ਚ ਨਾ ਕੇ ਵੜੇ। ਅਸੀਂ ਇੱਕ ਵਾਰੀ ਨਹੀਂ ਕਹਿੰਦੇ, ਅਸੀਂ ਹਜ਼ਾਰ ਵਾਰੀ ਇਹੀ ਗੱਲ ਕਹਿੰਦੇ।
ਸਾਨੂੰ ਕੀ ਪਤਾ ਵੀ ਕਿਹੜੇ ਮਸਲੇ ਹੱਲ ਹੋ ਰਹੇ ਨੇ ਇਹ, ਦੱਸ, ਅਸੀਂ ਤਾਂ ਉਹਦੇ ਕਰਕੇ ਹੀ ਆਉਂਦੇ ਹਾਂ ਵੀ ਸਾਡੀ ਭਾਈ ਕੋਈ ਗੱਲ ਹੋਊਗੀ, ਸਾਨੂੰ ਨਰੇਗਾ ਮਿਲੂਗੀ। ਅਸੀਂ ਤਾਂ ਤਾਂ ਕਰਕੇ ਆਉਂਦੇ ਹਾਂ ਵੀ ਸਾਡਾ ਜੀਅ ਕਰਦਾ ਧੁੱਪਾਂ ਵਿੱਚ ਆਉਣ ਨੂੰ, ਵਿੱਚ ਤਾਂ ਊਈਓ ਤੁਰਿਆ ਜਾਂਦਾ ਹੈਗਾ।
ਅੱਜ ਕੱਲ੍ਹ ਟੀ ਵੀ ਦੇ ਉੱਤੇ ਤੁਸੀਂ ਇੱਕ ਚੀਜ਼ ਦੇਖਦੇ ਹੋ, ਮੰਤਰੀ, ਮੁੱਖ ਮੰਤਰੀ, ਵਿਧਾਇਕ ਸਾਰੇ ਹੀ ਉਦਘਾਟਨ ਕਰ ਰਹੇ ਨੇ, ਸਿੱਖਿਆ ਕ੍ਰਾਂਤੀ ਲੈ ਕੇ ਉਦਘਾਟਨ ਕਰ ਰਹੇ ਨੇ, ਪਰ ਜੋ ਪਿੰਡਾਂ ਦਾ ਹਾਲ ਆ ਉਹ ਕੋਈ ਨਹੀਂ ਦੇਖ ਰਿਹਾ। ਸੀ ਐਮ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਅਸੀਂ, ਮੰਤਰੀਆਂ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਅਸੀਂ, ਵਿਧਾਇਕ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ, ਵਿਧਾਇਕ ਰਾਏ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇਸ ਪਿੰਡ ਵਿੱਚ ਆਓ। ਇਹ ਬਾਗੜੀਆ ਪਿੰਡ ਆ, ਫਤਿਹਗੜ੍ਹ ਸਾਹਿਬ ਦਾ ਪਿੰਡ ਆ, ਇਹ ਪਟਿਆਲਾ ਰੋਡ 'ਤੇ ਪਿੰਡ ਆ। ਉਰੇ ਆਓ ਇੱਕ ਵਾਰ ਇਸ ਪਿੰਡ ਦੇ ਵਿੱਚ ਇਹਨਾਂ ਬੀਬੀਆਂ ਦਾ ਹਾਲ ਚਾਲ ਪੁੱਛੋ। ਅਸੀਂ ਇਹਨਾਂ ਬੀਬੀਆਂ ਦਾ ਹਾਲ ਚਾਲ ਪੁੱਛਿਆ ਵਾ, ਇਹਨਾਂ ਨੂੰ ਇਹ ਨਰੇਗਾ ਨਹੀਂ ਮਿਲ ਰਿਹਾ। ਇਹਨਾਂ ਨੇ ਮੰਤਰੀਆਂ ਦੇ, ਵਿਧਾਇਕ ਸਾਹਿਬ ਦੇ ਉੱਤੇ ਇਹਨਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਵਾ। ਇੱਕ ਵਾਰ ਇਹ ਕਹਿੰਦੇ ਤਿੰਨ ਸਾਲਾਂ ਦੇ ਵਿੱਚ ਇੱਕ ਵਾਰ ਵੀ ਨਹੀਂ ਆਏ। ਇੱਕ ਵਾਰ ਇਹਨਾਂ ਦੇ ਵਿੱਚ ਆਓ, ਇਹਨਾਂ ਦੀ ਮੁਸ਼ਕਲ ਸੁਣੋ, ਤੁਹਾਨੂੰ ਵੀ ਪਤਾ ਲੱਗੇ ਕਿ ਇਹਨਾਂ ਦਾ ਦਰਦ ਕੀ ਹੈ।